ਵਿਧਾਨ ਸਭਾ ਹਲਕਾ ਫਿਲੌਰ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਪ੍ਰਿਸੀਪਲ ਪ੍ਰੇਮ ਕੁਮਾਰ ਦੀਆਂ ਪਾਰਟੀ ਪ੍ਰਤੀ ਕਾਰਗੁਜ਼ਾਰੀ ਅਤੇ ਵਧੀਆ ਸੇਵਾਵਾਂ ਨੂੰ ਦੇਖਦੇ ਹੋਏ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪ੍ਰਿਸੀਪਲ ਪ੍ਰੇਮ ਕੁਮਾਰ ਨੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਇਸ ਚੇਅਰਮੈਨ ਦੇ ਅਹੁਦੇ ਨਾਲ ਨਿਵਾਜਿਆ ਗਿਆ। ਪਾਰਟੀ ਦੇ ਇਸ ਫੈਸਲੇ ਤੋਂ ਖੁਸ਼ੀ ਜ਼ਾਹਰ ਕਰਦਿਆਂ ਪਾਰਟੀ ਵਰਕਰਾਂ ਤੇ ਅਹੁਦੇਦਾਰਾਂ ਨੇ ਪਾਰਟੀ ਦਫ਼ਤਰ ਵਿਖੇ ਪ੍ਰਿਸੀਪਲ ਪ੍ਰੇਮ ਕੁਮਾਰ ਦਾ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਸਨਮਾਨਿਤ ਕੀਤਾ ਅਤੇ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਤੇ ਪ੍ਰਿਸੀਪਲ ਪ੍ਰੇਮ ਕੁਮਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਪਾਰਟੀ ਵੱਲੋਂ ਦਿੱਤੀਆਂ ਸੇਵਾਵਾਂ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। ਉਹਨਾਂ ਨੇ ਕਿਹਾ ਕਿ ਪਹਿਲੀਆਂ ਰਵਾਇਤੀ ਪਾਰਟੀਆਂ ਦੇ ਸਮੇਂ ਇਹਨਾਂ ਅਹੁਦਿਆਂ ਤੱਕ ਪਹੁੰਚਣ ਲਈ ਮੋਟੀ ਰਕਮ ਪਾਰਟੀ ਫੰਡ ਵਜੋਂ ਦੇਣੀ ਪੈਂਦੀ ਸੀ, ਪਰ ਆਪ ਸਰਕਾਰ ਆਮ ਆਦਮੀ ਦੀ ਸਰਕਾਰ ਹੈ, ਜੋ ਪਾਰਟੀ ਵਰਕਰਾਂ ਦੇ ਹੱਕਾਂ ਨੂੰ ਨਿਰਸਵਾਰਥ ਵਰਕਰਾਂ ਨੂੰ ਹੀ ਦੇ ਰਹੀ ਹੈ। ਇਸ ਮੌਕੇ ਤੇ ਬਲਾਕ ਪ੍ਰਧਾਨ ਸੰਜੇ ਅਟਵਾਲ, ਸੀਨੀਅਰ ਪੱਤਰ ਨਿਰਮਲ ਕੁਮਾਰ, ਸੁਦੇਸ਼ ਕੁਮਾਰ ਬਿੱਲਾ, ਕੌਂਸਲਰ ਵੈਭਵ ਸ਼ਰਮਾ, ਹਰਕਮਲ ਸਿੰਘ ਬੇਗਮਪੁਰ, ਅਜਵਿੰਦਰ ਸਿੰਘ, ਬਲਾਕ ਪ੍ਰਧਾਨ ਤਾਰਾ ਸਿੰਘ, ਪਰਮਜੀਤ ਕੁਮਾਰ, ਸੰਤੋਖ ਸਿੰਘ ਗਿੱਲ, ਦੀਪਾ ਅਤੇ ਹੋਰ ਹਾਜ਼ਰ ਸਨ।
ਚਲੋ ਜੀ, ਅੱਗੇ ਆਓ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਕਰੋ।
ਕਰਾਓ ਜੀ ਮੂੰਹ ਮਿੱਠਾ। ਠੀਕ ਹੈ ਜੀ, ਗਿੱਲ ਸਾਹਿਬ ਤੇ ਕਰਾਓ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈਗਾ ਆ, ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਲੋਕਾਂ ਦੀ ਪਾਰਟੀ ਆ, ਆਮ ਜਨਤਾ ਦੀ ਪਾਰਟੀ ਆ। ਸਰਕਾਰ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਦੇਖ ਰਹੇ ਹੋ, ਦੋ ਸਾਲ ਤੋਂ ਲਗਭਗ ਜਿਹੜੇ ਹੈਗੇ ਆ ਲੋਕਾਂ ਦੇ ਵਿਕਾਸ ਦੇ ਲਈ ਕੰਮ ਕਰ ਰਹੇ ਆ। ਮੈਂ ਹਲਕਾ ਵਿਧਾਨ ਸਭਾ ਫਿਲੌਰ ਦਾ ਸੇਵਾਦਾਰ ਹੋਣ ਦੇ ਨਾਤੇ ਪਾਰਟੀ ਦੀਆਂ ਹਰ ਜਿਹੜੇ ਹੈਗਾ ਪੱਖ ਤੋਂ ਮੈਂ ਜਿਹੜਾ ਹੈਗਾ ਉਹ ਸੇਵਾ ਕਰ ਰਿਹਾ ਹੈਗਾ। ਔਰ ਪਾਰਟੀ ਇੱਕ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਆ ਕਿ ਜਿਹੜੀ ਆਮ ਵਰਕਰ ਨੂੰ ਜਿਹੜਾ ਘਰੋਂ ਸੱਦ ਗਿਆ। ਤੁਸੀਂ ਦੇਖਿਆ ਆ ਕਿ ਅੱਜ ਮੈਨੂੰ ਜਿਹੜਾ ਹੈਗਾ ਆ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਵਾਇਸ ਚੇਅਰਮੈਨ ਜਿਹੜਾ ਹੈਗਾ ਲਗਾਇਆ ਆ। ਮੈਨੂੰ ਪਤਾ ਨਹੀਂ ਸੀ, ਅਸੀਂ ਜਲੰਧਰ ਜਿਹੜੇ ਸੀ ਪਰਿਵਾਰ ਨਾਲ ਕੰਮ ਤੇ ਗਏ ਸੀਗੇ, ਕੋਈ ਘਰੇਲੂ ਕੰਮ ਸੀਗਾ, ਤਾਂ ਪਾਰਟੀ ਨੇ ਸਾਨੂੰ ਜਿਹੜਾ ਹੈਗਾ ਉਹ ਅਹੁਦਾ ਜਿਹੜਾ ਬਖਸ਼ਿਸ਼ ਕੀਤਾ ਹੈਗਾ। ਸੋ ਪਿਛਲੀਆਂ ਸਮੇਂ ਦੀਆਂ ਸਰਕਾਰਾਂ, ਚਾਹੇ ਉਹ ਅਕਾਲੀ ਚਾਹੇ ਭਾਜਪਾ ਸਰਕਾਰਾਂ ਸੀਗੀਆਂ, ਇੱਦਾਂ ਦੇ ਜਿਹੜੇ ਪਦ ਆ, ਜਿਹੜੇ ਇੱਦਾਂ ਦੇ ਅਹੁਦੇ ਆ, ਉਹ ਬਹੁਤ ਹੀ ਕੀਮਤਾਂ ਲੈ ਕੇ ਜਿਹੜੇ ਅਸੀਂ ਉਹ ਬਖਸ਼ਿਸ਼ ਕਰਦੇ ਸੀ। ਪਰੰਤੂ ਤੁਸੀਂ ਦੇਖਦੇ ਆ ਕਿ ਅੱਜ ਜਿਹੜੀ ਆ ਲਿਸਟ ਆਈ ਆ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਰਿਲੀਜ਼ ਕੀਤੀ ਹੈਗੀ ਆ, ਉਸ ਦੇ ਵਿੱਚ ਆਮ ਘਰਾਂ ਦੇ ਜਿਹੜੇ ਹੈਗੇ ਆ ਨਾਗਰਿਕ, ਆਮ ਘਰਾਂ ਦੇ ਜਿਹੜੇ ਪਰਿਵਾਰ ਦੇ ਜਿਹੜੇ ਵਸਿੰਦੇ ਆ, ਉਹ ਇਸ ਦੇ ਵਿੱਚ ਜਿਹੜੇ ਹੈਗੇ ਆ ਅਹੁਦਿਆਂ ਦੇ ਨਾਲ ਨਵਾਜੇ ਗਏ ਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਬਹੁਤ ਹੀ ਲੋਕਾਂ ਦੇ ਵਿੱਚ ਜਾ ਰਹੀ ਆ। ਦੂਸਰੇ ਪਾਸੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਇਹ ਜਿਹੜੀ ਪਾਰਟੀ ਹੈ, ਇਹ ਜਿਹੜੀ ਸਰਕਾਰ ਆ, ਜੋ ਕੰਮ ਕਰ ਰਹੀ ਹੈਗੀ ਆ, ਇਹ ਲੋਕਾਂ ਦੀਆਂ ਕਸੌਟੀਆਂ ਤੇ ਖਰੇ ਉਤਰ ਰਹੀ ਆ। ਮੈਂ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਬਹੁਤ ਹੀ ਅਹ, ਡਾਕਟਰ ਸੰਦੀਪ ਪਾਠਕ ਜੀ, ਜਿਹੜੇ ਪਾਰਟੀ ਦੀ ਜਿੰਦ ਜਾਨ ਨੇ, ਅਹ, ਪਾਰਟੀ ਦੇ ਬਹੁਤ ਹੀ ਅੱਗੇ ਵਧਾ ਕੇ ਚੱਲ ਰਹੇ ਨੇ, ਔਰ ਸ- ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ ਜੀ, ਜਿਹੜੇ ਕਿ ਕਨਵੀਨਰ ਨੇ, ਮੈਂ ਸਾਰੀ ਹੀ ਉਚੇਰੀ ਲੀਡਰਸ਼ਿਪ ਦਾ ਜਿਹੜਾ ਹੈਗਾ ਬਹੁਤ ਬਹੁਤ ਧੰਨਵਾਦ ਕਰਦਾ ਆ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਆ ਕਿ ਮੈਂ ਇਸ ਅਹੁਦੇ ਦੀ ਜਿਹੜੀ ਪਾਲਣਾ ਆ, ਬਹੁਤ ਹੀ ਵਧੀਆ ਸੂਝ-ਬੂਝ ਦੇ ਨਾਲ ਔਰ ਉਹਨਾਂ ਦੀ ਸੋਚ ਦੇ ਅਨੁਸਾਰ ਜਿਹੜਾ ਹੈਗਾ ਕਰਾਂਗਾ। ਮੈਂ ਸਮੂਹ ਸੰਗਤ ਦਾ, ਹਲਕਾ ਨਿਵਾਸੀਆਂ ਦਾ, ਜਿਹੜੇ ਵੀ ਇਸ ਜਿਹੜੇ ਹੈਗੇ ਆ ਪਾਰਟੀ ਦੇ ਨਾਲ ਜੁੜੇ ਆ ਔਰ ਜਿਹੜੇ ਵੀ ਅੱਜ ਇਸ ਜਿਹੜੇ ਹੈਗੇ ਆ ਵਧਾਈਆਂ ਦੇਣ ਦੇ ਵਿੱਚ ਜੁੜੇ ਆ, ਉਹਨਾਂ ਸਾਰਿਆਂ ਦਾ ਮੈਂ ਜਿਹੜਾ ਹੈਗਾ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ। ਜੈ ਹਿੰਦ।